ਬਣਾ ਦਿਓ ਫਿਰ ਚਾਹ ਸਾਨੂੰ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਨਵੇਂ ਸਫ਼ਰ ਦੇ ਵਿੱਚ। ਅੱਜ ਆਪਾਂ ਕਰ ਰਹੇ ਹਾਂ Trek. ਇਸ ਟਾਈਮ ਆਪਾਂ ਖੜੇ ਹਾਂ Kugti ਪਿੰਡ। ਸੂਰਜ ਅਜੇ ਨਿਕਲਿਆ ਨਹੀਂ ਆ, ਟਾਈਮ ਹੋ ਗਿਆ ਸੱਤ ਵਜੇ ਦਾ। ਥੱਲੇ ਡੂੰਘਾਈ ਦੇ ਵਿੱਚ ਵਗ ਰਹੀ ਆ ਨਦੀ, ਚਾਂਦੀ ਰੰਗਾ ਪਾਣੀ ਤੇ ਆਲੇ ਦੁਆਲੇ ਕਾਲੇ ਪਹਾੜ। ਬਹੁਤ ਖੂਬਸੂਰਤ ਨਜ਼ਾਰਾ ਹੈ, ਬੇਹੱਦ ਸ਼ਾਨਦਾਰ। ਤੇ ਸਾਹਮਣੇ ਆ ਫਰੇਮ ਦੇ ਵਿੱਚ Kugti ਪਿੰਡ, ਉਹ ਤੋਂ ਪਿੱਛੇ ਗ੍ਰੇਟ ਹਿਮਾਲਿਆ ਦੀਆਂ ਪਹਾੜੀਆਂ ਤੇ ਉਹ ਜਿਹੜਾ ਪਹਾੜਾਂ ਦਾ ਸੰਨ ਦਿਖ ਰਿਹਾ ਹੈ, ਉਹਦੇ ਨਾਲ ਨਾਲ Trek ਕਰਦੇ ਹੋਏ ਆਪਾਂ ਜਾਵਾਂਗੇ ਛੇ ਕਿਲੋਮੀਟਰ ਅੱਗੇ ਇੱਕ ਪੁਆਇੰਟ ਤੱਕ। ਟੂਰਿਸਟ ਨੇ ਆ ਵੀ ਲੋਕਲ ਨੇ ਹਨਾ ਇੱਥੇ। ਇਸ ਟਾਈਮ ਇਸ ਆਫ ਸੀਜ਼ਨ ਚੱਲ ਰਿਹਾ, ਇੱਥੇ ਰੌਣਕ ਹੁੰਦੀ ਆ ਜੂਨ ਜੁਲਾਈ ਦੇ ਮਹੀਨੇ। ਤੇ ਅਸੀਂ ਬਸ ਦੋ ਹੀ ਬਾਹਰੋਂ ਆਏ ਲੋਕ ਆ ਇੱਥੇ, ਟਰੈਵਲਰ ਆ, ਬਾਕੀ ਸਾਰੇ ਇੱਥੇ ਦੇ ਸਿਰਫ ਲੋਕਲ ਨੇ। ਤੇ ਜ਼ਿਆਦਾ ਲੋਕਲ ਲੋਕ ਵੀ ਇੱਥੋਂ ਦੇ ਪਿੰਡ ਛੱਡ ਕੇ ਜਾ ਚੁੱਕੇ ਆ। ਕਾਰਨ ਕੀ ਆ ਕਿ ਹੁਣ ਇੱਥੇ ਠੰਡ ਬਹੁਤ ਪੈਣੀ ਆਉਣ ਵਾਲੇ ਟਾਈਮ 'ਚ, ਤੇ ਇਹ ਲੋਕ Chamba, ਕਾਂਗੜਾ ਜਾਂ ਆਪਣੇ ਜਿਹੜੇ ਹੋਰ ਇਹਨਾਂ ਦੇ ਥੱਲੇ ਵਸੇਬੇ ਆ, ਉੱਥੇ ਇਸ ਟਾਈਮ ਜਾ ਚੁੱਕੇ ਆ। ਪਿੰਡ 'ਚ ਸੁੰਨਸਾਨ ਆ ਤੇ Trek ਦੇ ਉੱਤੇ ਵੀ ਸੁੰਨਸਾਨ ਹੀ ਮਿਲੂਗੀ ਆਪਾਂ ਨੂੰ। ਤੇ ਆਹ ਇੱਕ ਸਾਡਾ ਸਾਥੀ। ਇੱਦਾਂ ਦੇ ਟਰੈਕਾਂ ਦੇ ਉੱਤੇ ਕੁੱਤੇ ਅਕਸਰ ਨਾਲ ਰਲ ਜਾਂਦੇ ਆ ਤੇ ਫਿਰ ਉਹ ਨਾਲ ਨਾਲ ਹੀ ਜਾਂਦੇ ਆ। ਗੱਦੀ ਕੁੱਤੇ ਬੜੇ ਸਮਝਦਾਰ ਤੇ ਵਫਾਦਾਰ ਹੁੰਦੇ ਆ। ਤੇ ਸਾਹਮਣੇ ਇੱਕ ਵਾਰ ਫਿਰ ਤੋਂ ਉਹੀ ਵਾਟਰਫਾਲ ਦਾ ਨਜ਼ਾਰਾ ਜਿਹੜਾ ਕਿ ਆਪਾਂ ਕੱਲ੍ਹ ਦੇਖਿਆ ਸੀ। ਇਹ ਪਿੰਡ ਨੂੰ ਦੇਖਦਿਆਂ ਮੈਨੂੰ ਮੇਰੇ ਇੱਕ ਦੋਸਤ ਆਕਾਸ਼ਦੀਪ ਦੀਆਂ ਲਾਈਨਾਂ ਯਾਦ ਆਉਂਦੀਆਂ, ਜੋ ਉਹਨੇ ਪਾਂਗੀ ਵੈਲੀ 'ਚ ਬਣੇ ਪਿੰਡ ਪਿੰਟੋ ਬਾਰੇ ਦੱਸੀਆਂ ਸੀ, ਲਿਖੀਆਂ ਸੀ ਇੱਕ ਪੋਸਟ 'ਚ, ਕਿ ਮੈਨੂੰ ਦੂਰੋਂ ਦੇਖਦਿਆਂ ਇਹ ਪਿੰਡ ਦੀਆਂ ਚਿਮਨੀਆਂ 'ਚੋਂ ਨਿਕਲਦਾ ਧੂੰਆਂ ਤੇ ਇਹ ਪਿੰਡ ਦੀਆਂ ਗਲੀਆਂ ਤੇ ਆਸ-ਪਾਸ ਦੀਆਂ ਪਹਾੜੀਆਂ ਰਸੂਲ ਦੇ ਪਿੰਡ ਕਸ਼ਾਦਾ ਵਰਗੀਆਂ ਲੱਗਦੀਆਂ। ਇੱਕ ਰਸੂਲ, ਉਤੋਂ ਦਾਗਿਸਤਾਨ ਦਾ ਕਸ਼ਾਦਾ ਤੇ ਤੀਜਾ ਆਕਾਸ਼ਦੀਪ, ਤਿੰਨੇ ਬੜੇ ਸ਼ਾਨਦਾਰ ਆ। ਪਿੰਡ ਦਾ ਆਖਰੀ ਝਾਕਾ ਤੇ ਇਹ ਤੋਂ ਬਾਅਦ ਆਪਾਂ ਹੋ ਜਾਂਗੇ ਪਹਾੜ ਦੇ ਓਹਲੇ।
ਪਹਿਲਾ ਜਿਹੜਾ ਸੌ ਦੋ ਸੌ ਮੀਟਰ ਦਾ Trek ਆ, ਉਹਦੇ ਤੇ ਚੜ੍ਹਾਈ ਆ, ਤੇ ਹੁਣ ਉਤਰਾਈ ਤੇ ਅੱਗੇ ਪੱਧਰਾ Trek. ਵਿੱਚ ਵਿੱਚ ਚੜ੍ਹਾਈਆਂ ਉਤਰਾਈਆਂ ਤਾਂ ਹੋਣਗੀਆਂ। ਬਾਕੀ ਇਹ ਜਿਹੜਾ Trek ਆ, ਇਹ ਆਪਾਂ ਨੂੰ ਸਾਢੇ ਅੱਠ ਫੁੱਟ ਹਜ਼ਾਰ ਫੁੱਟ ਤੋਂ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਫੁੱਟ ਤੱਕ ਲੈ ਜਾਊਗਾ। ਸੋ ਇਹਦਾ ਮਤਲਬ ਇਹ ਆ ਕਿ ਇਹ 'ਚ ਆਪਾਂ ਦੋ ਢਾਈ ਹਜ਼ਾਰ ਫੁੱਟ ਦੀ ਹਾਈਕ ਤਾਂ ਇਹ 'ਚ ਹੈਗੀ ਆ। ਸੋ ਕਿਤੇ ਨਾ ਕਿਤੇ ਤੇ ਜ਼ੋਰ ਲੱਗੂਗਾ ਹੀ। ਸੋ ਅੱਗੇ ਚੱਲਦੇ ਹਾਂ, ਦੇਖਦੇ ਹਾਂ। ਬੁੱਢਲ ਨਦੀ ਫਿਲਹਾਲ ਸਾਡੇ ਨਾਲ ਨਾਲ ਆ, ਤੇ ਜਿਹੜਾ ਇਹ ਪਾਣੀ ਦਾ ਸ਼ੋਰ ਸ਼ੋਰ ਹੁੰਦਾ ਨਾ, ਸ਼ੋਰ ਨਹੀਂ ਕਹਿਣਾ ਚਾਹੂੰਗਾ ਮੈਨੂੰ, ਜਿਹੜਾ ਇਹ ਪਾਣੀ ਦਾ ਸੰਗੀਤ ਹੁੰਦਾ, ਇਹ ਬੜੀ ਐਨਰਜੀ ਦਿੰਦਾ ਬੰਦੇ ਨੂੰ। ਜਦੋਂ ਕੁਦਰਤ ਤੇ ਬੰਦਾ ਰਲ ਕੇ ਹੰਬਲਾ ਮਾਰਦੇ ਆ ਤੇ ਫਿਰ ਕੁਛ ਇਦਾਂ ਦਾ ਨਜ਼ਾਰਾ ਬੱਝਦਾ ਹੈ। ਸਾਹਮਣੇ ਖੇਤ, ਕੁਦਰਤ ਨੇ ਬਣਾਈਆਂ ਢਲਾਣਾਂ ਤੇ ਢਲਾਣਾਂ ਨੂੰ ਤਰਾਸ਼ ਕੇ ਬੰਦੇ ਨੇ ਬਣਾਏ ਖੇਤ। ਸਾਈਡ ਵਿਊ ਦਿਖ ਰਿਹਾ ਉਹਨਾਂ ਦਾ ਤੇ ਨਜ਼ਾਰਾ ਬੇਹੱਦ ਖੂਬਸੂਰਤ ਆ, ਜਿੱਦਾਂ ਕਿਸੇ ਨਦੀ ਨੇ ਕੋਈ ਕੈਨੀਅਨ ਬਣਾਈ ਹੋਵੇ ਹਜ਼ਾਰਾਂ ਸਾਲਾਂ 'ਚ। ਮੈਨ ਮੇਡ ਚੀਜ਼ਾਂ ਵੀ ਕਈ ਵਾਰ ਸਿਰਾ ਹੀ ਕਰਾ ਦਿੰਦੀਆਂ। ਇਹ ਸਾਰਾ ਪਹਾੜ ਹੈ ਤੇ ਇਹਦੀ ਇੱਥੋਂ ਦੂਰੀ ਇੰਨੀ ਕੁ ਆ ਜਿੰਨੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਤੇ ਉੱਤੇ ਬੱਦਲ ਹੱਦ ਸ਼ਾਨਦਾਰ। ਪੱਧਰਾ Trek ਆ ਤੇ ਅੱਗੇ ਸਿੱਧੀ ਖੜੀ ਚੜ੍ਹਾਈ, ਬਿਲਕੁਲ ਸਿੱਧੀ, ਤੇ ਇੱਧਰ ਸੂਰਜ ਦੀ ਲਾਲੀ ਦੇ ਨਾਲ ਲਾਲ ਹੋਏ ਬੱਦਲ।
ਫੋਨ ਚੱਲ ਪਿਆ ਲੱਗਦਾ, ਮੈਸੇਜ ਆਇਆ।
ਹੈਂ? ਨਹੀਂ ਯਾਰ, ਹੋ ਨਹੀਂ ਸਕਦਾ। ਦੇਖੋ,
ਨਹੀਂ, ਆਪਣਾ ਫੋਨ ਦੀ ਨੋਟੀਫਿਕੇਸ਼ਨ ਸੀ ਨੈਟ।
ਓਹੋ, ਤੁਸੀਂ ਦੇਖ ਸਕਦੇ ਹੋ ਚੜ੍ਹਾਈ ਕਿੰਨੀ ਸਿੱਧੀ ਆ। ਆ ਮੇਰੇ ਫੋਨ ਦਾ ਨੱਬੇ ਡਿਗਰੀ ਗੁਣੀਆਂ ਹੈ ਤੇ ਇਹ ਥੱਲੇ ਚੜ੍ਹਾਈ। ਭਾਜੀ, ਇਹ ਆਪਾਂ ਰਾਹ ਸਹੀ ਆ ਆਪਣਾ?
ਰਾਹ ਸਹੀ।
ਪੱਕੀ ਗੱਲ ਹੈ? ਆਪਾਂ ਕਿਤੇ ਅੱਪਰ Kugti ਵੱਲ ਤਾਂ ਨਹੀਂ ਹੋ ਗਏ?
ਨਹੀਂ ਨਹੀਂ, ਉੱਥੋਂ ਉੱਥੇ ਪਿੱਛੋਂ ਦੱਸੀਗਾ।
ਚਲੋ ਦੇਖਦੇ ਹਾਂ ਅੱਗੇ ਜਾ ਕੇ। ਠੀਕ ਆ।
ਜਲੰਧਰ ਤੋਂ Kugti ਦੇ ਸਫ਼ਰ ਦਾ ਆਪਣਾ ਅੱਜ ਤੀਜਾ ਦਿਨ ਤੇ ਆਪਾਂ ਇਸ ਟਾਈਮ ਖੜੇ ਆ ਇਹਨਾਂ ਸੋਹਣੇ ਪਹਾੜਾਂ ਦੇ ਵਿੱਚ। ਸਮਾਂ ਹੋ ਗਿਆ ਸਵੇਰ ਦੇ ਅੱਠ ਵਜੇ ਦਾ ਤੇ ਨਦੀ ਨਾਲ ਨਾਲ ਵਗ ਰਹੀ ਆ ਤੇ ਆਪਾਂ Trek ਕਰ ਰਹੇ ਆ ਜਿਹੜੇ ਪਾਸੇ ਇਹ ਨਦੀ ਆ ਰਹੀ ਆ ਉਹਨਾਂ ਪਹਾੜਾਂ ਵੱਲ ਨੂੰ। ਆਪਾਂ ਇਸ ਪਹਾੜ ਦੇ ਨਾਲ ਨਾਲ ਜਾਵਾਂਗੇ, ਖੱਬੇ ਹੱਥ ਮੁੜ ਕੇ Kugti pass ਵਾਲੇ ਰਸਤੇ ਦੇ ਉੱਤੇ ਆਪਾਂ ਜਾ ਰਹੇ ਆ ਤੇ ਦੇਖਦੇ ਆ ਆਪਾਂ ਕਿੰਨਾ ਕੁ Trek ਅੱਜ ਕਰ ਪਾਉਂਦੇ ਆ। ਫਿਲਹਾਲ ਇਹ ਜਿਹੜਾ Trek ਆ ਇਹ ਬਿਲਕੁਲ ਖਾਲੀ ਪਿਆ ਹੈ, ਸੁੰਨਸਾਨ ਆ। ਕਾਰਨ ਕੀ ਆ ਕਿ ਇੱਥੇ ਰੌਣਕ ਹੁੰਦੀ ਆ ਸਿਰਫ Manimahesh ਯਾਤਰਾ ਦੇ ਦਿਨਾਂ ਦੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਕੱਲ੍ਹ ਦੇ ਅਸੀਂ ਸਿਰਫ ਦੋ ਟੂਰਿਸਟ ਆ ਜਿਹੜੇ ਬਾਹਰੋਂ ਆਏ ਆ, ਬਾਕੀ ਇੱਥੇ ਦੇ ਲੋਕਲ ਲੋਕ ਵੀ ਪੰਜਾਹ ਪਰਸੈਂਟ ਹੁਣ ਜਾ ਚੁੱਕੇ ਆ। ਤੇ ਚਲੋ ਚੱਲਦੇ ਆ ਅੱਗੇ ਤੇ ਦੇਖਦੇ ਆ ਇਸ ਸੋਹਣੇ Trek ਨੂੰ। ਉਹ ਬੱਲੇ ਬਾਈ, ਕੀ ਹਾਲ ਹੈ?
ਤੁਹਾਡਾ ਕੀ ਹਾਲ ਹੈ ਜੀ?
ਕੱਲ ਮਿਲੇ ਸੀ ਥੱਲੇ ਹਨਾ?
ਕਿਹੜੀ ਆ ਘਰ?
ਘਰ ਆਪਣੇ ਜਲੰਧਰ ਜੀ, ਪ੍ਰੋਪਰ ਜਲੰਧਰ।
ਜਲੰਧਰ। ਅੱਛਾ ਅੱਛਾ, ਜਲੰਧਰ।
ਆਉਂਦੇ ਹੁੰਦੇ ਜਲੰਧਰ?
ਬਹੁਤ ਜਾਂ ਦੋ ਤਿੰਨ ਇੱਥੇ ਰਿਹਾ ਮੈਂ ਦੋ ਸਾਲ।
ਕਿੱਥੇ?
ਅਰੇ ਡਿਸਨ ਹੋਟਲ ਤੇ।
ਰੈਡੀਸਨ ਹੋਟਲ 'ਚ। ਅੱਛਾ, ਕੀ ਕੰਮ ਕਰਦੇ ਰਹੇ ਉੱਥੇ?
ਇਸ ਤਰ੍ਹਾਂ ਹੀ ਘੁੰਮਦੇ ਫਿਰਦੇ।
ਘੁੰਮਦੇ ਫਿਰਦੇ ਹੈਂ?
ਉਹ
ਚਲੋ ਵਧੀਆ। ਤੇ ਹੁਣ ਇੱਥੇ ਆ ਗਏ,
ਇੱਥੇ ਆ ਕੇ ਆਪਣੀ ਜਨਮ ਭੂਮੀ
ਜਨਮ ਭੂਮੀ ਤੇ ਆ ਗਏ। ਹੁਣ ਕੀ ਕੰਮ ਕਰ ਰਹੇ ਹੁਣ ਇੱਥੇ?
ਕੰਮ ਕਰ ਰਿਹਾ ਉਹਦੇ ਖਾਣਾ ਪੀਣੇ ਦਾ ਮਸਤ ਖੇਤੀ ਆ, ਮਜ਼ੇ ਕਿਤੇ ਹਦੇ ਬਣੇ ਦਾ ਖੋਤਾ ਵੇ।
ਖੇਤੀਬਾੜੀ, ਖਾਣਾ ਪੀਣਾ ਤੇ ਮਜ਼ੇ ਲੈਣੇ। ਯਾਰ ਖੋਤਾ ਕਿੱਥੇ, ਮਜ਼ੇ ਹੀ ਆਏ ਹੋਰ।
ਉਹ ਦੇਖੇ ਮਜ਼ੇ ਕੇ ਹੈ। ਇਹ ਤੁਹਾਡੇ ਜਾਨ ਵੀ ਹੈ ਨਾ ਥੋੜੀ ਬਹੁਤੀ, ਸਾਡੇ ਕੀ ਜਾਨ ਇੱਕ ਧੱਕੇ ਤੋਂ ਥੱਲੇ ਜਾ ਕੇ
ਨਹੀਂ ਨਹੀਂ ਜਾਨ ਨਹੀਂ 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 ਜਾਨ ਮਾਰਿਆ ਤੁਹਾਡੇ ਜ਼ਿਆਦਾ ਸਾਡੇ ਨਾਲੋਂ।
ਕਹਿੰਦਾ
ਹਾਂ, ਆ ਦੇਖੋ ਕਿੰਨੀਆਂ ਲੱਕੜਾਂ ਚੱਕੀਆਂ ਤੁਸੀਂ, ਚੜੀ ਆ ਰਹੇ ਆ।
ਲੱਕੜਾ ਸਾਡਾ ਵੀ ਥੋੜਾ ਮਜ਼ਾ ਅਭਿਆਸੀ ਪ੍ਰੈਕਟਿਸ।
ਅਭਿਆਸ ਆ, ਹਾਂ ਅਭਿਆਸ ਆ, ਸਹੀ ਆ।
ਹੋਰ ਕੀ।
ਚਲੋ ਬਹੁਤ ਵਧੀਆ। ਹੋਰ ਕੀ ਨਾਮ ਤੁਹਾਡਾ?
ਮੇਰਾ ਨਾਮ ਬਿਸੰਬਰ ਰਾਮ।
ਵਿਸ਼ੰਬਰ ਨਾ ਰਾਮ, ਵਿਸ਼ੰਬਰ ਰਾਮ, ਕੀ ਬਾਤ ਹੈ, ਵਿਸ਼ੰਬਰ ਰਾਮ ਚੌਹਾਨ, ਠੀਕ ਹੈ, ਕੀ ਬਾਤ।
ਰਾਮ ਰਾਮ ਚੌਹਾਨ। ਤੁਸੀਂ ਮੈਂ ਸਰਦਾਰ ਜਾਂ ਕਿਹੜੇ
ਹਾਂ, ਮੈਂ ਸਰਦਾਰ ਸੰਦੀਪ ਸਿੰਘ
ਅੱਗੇ ਕੀ ਲਗਾਉਂਦੇ ਸੀ?
ਸਿੱਧੂ।
ਸਿੱਧੂ। ਹਾਂ ਦਾਦਾ, ਚਲੋ ਠੀਕ ਹੈ।
ਹਾਂ ਹਾਂਜੀ,
ਹੋਰ ਨਵੀਂ ਤਾਜ਼ੀ ਕੋਈ?
ਵਧੀਆ ਵਧੀਆ, ਸਭ ਵਧੀਆ।
ਪੰਜਾਬ ਦਾ ਕਿਸ ਤਰ੍ਹਾਂ ਮੌਸਮ ਚੱਲੇਗਾ?
ਪੰਜਾਬ ਦਾ ਮੌਸਮ ਬਹੁਤ ਵਧੀਆ, ਮਜ਼ੇਦਾਰ ਆ। ਠੰਡ ਆ, ਧੁੰਦ ਪੈਂਦੀ ਆ, ਬਹੁਤ ਡੂੰਘੀ ਖੱਡ ਤੇ ਵਗਦੀ ਨਦੀ ਤੇ ਆ ਇੱਕ ਸੋਹਣਾ ਦਰਖਤ ਬੜੀ ਸ਼ਾਨ ਨਾਲ ਖਲੋਤਾ ਹੈ, ਬਹਾਰ ਦੀ ਉਡੀਕ ਕਰ ਰਿਹਾ ਹੈ।
ਠੰਡ ਹੋ ਗਈ।
ਜਿਹੜੇ ਰਹਿੰਦੇ ਖੁੰਦੇ ਪੱਤੇ ਆ, ਦੋ ਚਾਰ ਦਿਨਾਂ ਤੱਕ ਇਹ ਵੀ ਝੜ ਜਾਣਗੇ ਤੇ ਫੇਰ ਆਊਗਾ ਪੁੰਗਾਰਾ।
ਤਕਰੀਬਨ ਦੋ ਕਿਲੋਮੀਟਰ ਆ ਗਏ ਆ ਆਪਾਂ ਤੇ ਇੱਥੋਂ ਨਜ਼ਾਰਾ ਕੁਛ ਇਦਾਂ ਦਾ ਦਿਖਦਾ ਹੈ। ਬਹੁਤ ਹੀ ਖੂਬਸੂਰਤ ਪਹਾੜ, ਪਹਾੜਾਂ ਦੀਆਂ ਲੇਅਰਸ ਬਣੀਆਂ ਹੋਈਆਂ, ਕੁਝ ਜੰਗਲ ਦੇ ਨਾਲ ਢਕੇ ਹੋਏ ਪਹਾੜ, ਕੁਝ ਦੂਰ ਦਿਖ ਰਹੇ ਆ ਬਿਨਾਂ ਹਰਿਆਲੀ ਤੋਂ ਪਹਾੜ, ਤੇ ਇੱਧਰ ਖੇਤਾਂ ਵਾਲੇ ਪਹਾੜ। ਦੂਰ ਦਿਖ ਰਹੀਆਂ ਬਰਫ਼ ਨਾਲ ਲੱਦੀਆਂ ਚੋਟੀਆਂ ਤੇ ਇਹ ਜਾ ਰਿਹਾ ਅੱਗੇ ਨੂੰ Trek. ਇੱਧਰ ਪਹਾੜ ਨੂੰ ਲੱਗੀ ਹੋਈ ਅੱਗ ਹੁਣ ਬੁਝ ਚੁੱਕੀ ਆ ਤੇ ਪੂਰਾ ਪਹਾੜ ਹੋਇਆ ਪਿਆ ਕਾਲਾ। ਕਈ ਵੱਡੇ ਦਰਖਤ ਵੀ ਸਵਾਹ ਬਣੇ ਪਏ ਆ ਤੇ
ਇੱਧਰ ਪਹਾੜ ਨੂੰ ਲੱਗੀ ਵੀ ਅੱਗ, ਅੱਗ ਲੱਗ ਕੇ ਬੁਝ ਗਈ।
ਕੁਛ ਇਦਾਂ ਦਾ ਹੀ ਝਾਕਾ ਥੱਲੇ ਆ। ਹਾਂਜੀ, ਆਪਾਂ ਅੱਧ ਤੋਂ ਵੱਧ ਸਫ਼ਰ ਕਰ ਲਿਆ ਹੈ ਤੇ ਹੁਣ ਆਪਾਂ ਇੱਥੇ ਲਾਇਆ ਆਪਣਾ ਟੈਂਪਰੇਰੀ ਡੇਰਾ। ਸਾਡਾ ਕੀ ਕਹਿੰਦੇ ਹੁੰਦੇ ਹੋ ਬੱਕਰਵਾਲ, ਚੱਲਦਾ ਡੇਰਾ।
ਚੱਲਦਾ ਡੇਰਾ।
ਇਹ ਸਾਡਾ ਹੈਗਾ ਚੱਲਦਾ ਡੇਰਾ। ਇੱਥੇ ਹੁਣ ਅਸੀਂ ਸਵੇਰੇ ਭੁੱਖੇ ਢਿੱਡੀ ਆ ਗਏ ਸੀ ਚਾਹ ਪੀ ਕੇ। ਹੁਣ ਇੱਥੇ ਅਸੀਂ ਕੁਝ ਬਣਾਵਾਂਗੇ, ਮੈਗੀ ਬਣਾਵਾਂਗੇ, ਹੋਰ ਤਾਂ ਕੀ ਬਣਾਉਣਾ, ਮੈਗੀ ਬਣਾਵਾਂਗੇ ਤੇ ਉਸ ਤੋਂ ਬਾਅਦ ਪੀਵਾਂਗੇ ਥੋੜੀ ਥੋੜੀ ਚਾਹ। ਤੇ ਚਲੋ ਕਰਦੇ ਹਾਂ ਪ੍ਰੋਸੈਸ ਸਟਾਰਟ ਤੇ ਇੱਥੋਂ ਫਿਰ ਖਾ ਕੇ ਨਿਕਲਦੇ ਹਾਂ ਅੱਗੇ ਨੂੰ। ਮਹਾਰਾਜ ਕੜਾਹ ਬਣਾਇਆ? ਕੜਾਹ?
ਨਹੀਂ ਮੇਰੇ ਵੀਰੇ, ਮੈਗੀ ਬਣ ਰਹੀ ਏ।
ਅੱਛਾ, ਤੇ ਕੜਛੀ ਤੇ ਤੁਸੀਂ ਕੜਾਹ ਵਾਂਗੂ ਮਾਰ ਰਹੇ ਆ।
ਕਿਉਂਕਿ ਹਾਂ, ਉਹ ਥੱਲੇ ਨਾ ਲੱਗ ਜਾਏ, ਫਲੇਮ ਤੇਜ਼ ਸੀ।
ਇਹ ਸਾਡੀ ਮੈਗੀ ਤਿਆਰ ਆ ਤੇ ਨਾਲ ਹੈਗੀ ਆ ਸਾਡੀ ਗ੍ਰੀਨ ਟੀ ਤੇ ਬਾਟੇ ਸਾਡੇ ਹੈਗੇ ਆ ਉਹੀ ਆਪਣੇ ਪੰਜਾਬ ਵਾਲੇ।
ਹਾਂਜੀ, ਮੈਗੀ ਵੀ ਤਿਆਰ ਆ, ਗ੍ਰੀਨ ਟੀ ਵੀ ਤਿਆਰ ਆ ਜੀ।
ਇਹਨਾਂ 'ਚ ਹੀ ਪਹਿਲਾਂ ਪੀਵਾਂਗੇ ਗ੍ਰੀਨ ਟੀ ਤੇ ਫਿਰ ਖਾਵਾਂਗੇ ਮੈਗੀ। ਜੋ ਆਪਾਂ ਇੱਥੇ ਖਲਾਰਾ ਪਾਇਆ ਸੀ ਸਾਰਾ ਸਮੇਟ ਕੇ ਪਾ ਲਿਆ ਹੈ ਆਹ ਲਿਫਾਫੇ 'ਚ। ਤੇ ਇਹ ਸਾਡਾ ਅਗਲਾ Trek ਆ, ਖਾ ਪੀ ਕੇ ਚੱਲਾਂਗੇ Trek ਤੇ। ਬਸ ਤੀਜਾ ਕੁ ਹਿੱਸਾ ਰਸਤਾ ਸਾਡਾ ਰਹਿ ਗਿਆ ਹੈ। ਥੱਲੇ ਦੂਰ ਡੂੰਘੀ ਖੱਡ ਦੇ ਵਿੱਚ ਨਦੀ ਦੀ ਆਵਾਜ਼ ਆ ਰਹੀ ਆ ਤੇ ਆਹ ਜਿਹੜੇ ਦਰਖਤ ਆ ਇਹਨਾਂ ਦੇ ਵਿੱਚੋਂ ਸਾਂ ਸਾਂ ਕਰਦੀ ਮੱਠੀ ਮੱਠੀ ਹਵਾ ਵਗ ਰਹੀ ਆ।
ਠੀਕ ਹੈ, ਓਹ ਹੋ ਹੋ,
ਇਹਨਾਂ ਦੋਵਾਂ ਚੀਜ਼ਾਂ ਤੋਂ ਇਲਾਵਾ ਤੀਜੀ ਇੱਥੇ ਕੋਈ ਆਵਾਜ਼ ਨਹੀਂ ਹੈਗੀ। ਕਦੀ ਕਦੀ ਵਿੱਚ ਵਿੱਚ ਕੋਈ ਪੰਛੀ ਬੋਲਦਾ ਹੈ ਤੇ ਮਾੜੀ ਜਿਹੀ ਆਵਾਜ਼ ਆਉਂਦੀ, ਉਸ ਤੋਂ ਬਾਅਦ ਸਾਰਾ ਕੁਝ ਫਿਰ ਸ਼ਾਂਤ।
ਠੀਕ ਹੈ। ਅੱਛਾ ਸੰਦੀਪ ਜੀ, ਕਹਿੰਦੇ ਇੱਥੇ ਵੱਡੇ ਜਾਨਵਰ ਵੀ ਏ, ਕਿ ਤੁਹਾਨੂੰ ਦੇਖ ਕੇ ਲੱਗਦਾ ਵਾ ਇੱਥੇ ਹੋਊਗੇ?
ਭਾਜੀ, ਸ਼ਿਕਾਰ ਆਪਣੇ ਇੰਡੀਆ 'ਚ ਬਹੁਤ ਹੋਇਆ। ਕਾਰਨ ਕੀ ਆ ਕਿ ਆਪਾਂ ਓਵਰ ਕਰਾਊਡਡ ਦੇਸ਼ ਆ ਆਪਣਾ, ਆਪਾਂ ਜ਼ਰੂਰਤ ਤੋਂ ਜ਼ਿਆਦਾ ਇੱਥੇ ਪੋਪੂਲੇਸ਼ਨ ਆਪਣੇ ਮੁਲਕ ਦੇ ਵਿੱਚ, ਤੇ ਇੱਥੇ ਸਦੀਆਂ ਤੋਂ ਇੰਨਾ ਕੁ ਸ਼ਿਕਾਰ ਹੁੰਦਾ ਆਇਆ ਹੈ ਕਿ ਇੱਥੇ ਜ਼ਿਆਦਾ ਵੱਡੇ ਜਾਨਵਰ ਪਹਾੜਾਂ ਦੇ ਵਿੱਚ ਰਹਿ ਨਹੀਂ ਗਏ।
ਹੂੰ
ਕਿ ਹਾਂ ਹੈਗੇ ਜ਼ਰੂਰ ਆ, ਪਰ ਕਹਿ ਲਓ ਕਿ ਜਿੱਦਾਂ ਹੁਣ ਸਾਨੂੰ ਬਾਏ ਨੇਚਰ ਆ ਨਾ, ਸਾਡੇ ਬਾਏ ਬਲੱਡ, ਕਿ ਸਾਡੇ ਜੰਮਦੇ ਹੀ ਬੱਚੇ ਨੂੰ ਪਤਾ ਹੁੰਦਾ ਕਿ ਅੱਗ ਤੋਂ ਡਰ ਲੱਗਦਾ ਹੈ, ਹਨਾ, ਉਚਾਈਆਂ ਤੋਂ ਡਰ ਲੱਗਦਾ, ਹਾਰਮੋਨਸ ਹੁੰਦੀਆਂ ਕੁਝ ਚੀਜ਼ਾਂ।
ਜੀ, ਬਿਲਕੁਲ ਜੀ।
ਇਹਨਾਂ ਹੁਣ ਜਾਨਵਰਾਂ ਦੇ ਵੀ ਅੰਦਰ ਉਹ ਚੀਜ਼ਾਂ ਦੀ ਸਮਝ ਆ ਗਈ ਆ ਕਿ ਜਿੱਥੇ ਇਨਸਾਨ ਦੀ ਦਖਲਅੰਦਾਜ਼ੀ ਉੱਥੇ ਆਉਂਦੇ ਨਹੀਂ ਹੈਗੇ।
ਠੀਕ ਹੈ,
ਇਹ ਇਨਸਾਨ ਤੋਂ ਡਰਦੇ ਆ, ਜਾਂ ਤਾਂ ਇਹ ਬਹੁਤ ਉਚਾਈਆਂ ਤੇ ਰਹਿੰਦੇ ਆ ਜਾਂ ਫਿਰ ਡੂੰਘੀਆਂ ਖੱਡਾਂ ਦੇ ਵਿੱਚ।
ਠੀਕ ਹੈ, ਠੀਕ ਹੈ,
ਇਹਨਾਂ ਟਰੈਕਾਂ ਦੇ ਵਿੱਚ ਜਿੱਥੇ ਇਨਸਾਨ ਦਾ ਨਾਮੋ ਨਿਸ਼ਾਨ ਮਿਲਦਾ, ਇਹਨਾਂ ਨੂੰ ਖੁਰਾ ਖੋਜ ਮਿਲਦਾ, ਉੱਥੇ ਆ ਕੇ ਖੁਸ਼ ਨਹੀਂ ਹੈਗੇ, ਇਹ ਦੂਰੀ ਬਣਾ ਕੇ ਰੱਖਦੇ ਆ।
ਠੀਕ ਹੈ।
ਮੈਗੀ ਖਾ ਲਈ ਆ ਤੇ ਚੱਲ ਪਏ ਆ ਅੱਗੇ ਵੱਲ ਨੂੰ। ਤਾਰਾਂ ਜਾ ਰਹੀਆਂ, ਇਹਦਾ ਮਤਲਬ ਅੱਗੇ ਬਿਜਲੀ ਹੈਗੀ ਆ। ਇਹ Trek ਜ਼ਿਆਦਾ ਔਖਾ ਨਹੀਂ ਹੈ, ਪਰ ਸ਼ੁਰੂ ਸ਼ੁਰੂ ਦੇ ਵਿੱਚ ਤੇ ਚੜਾਈਆਂ ਚੰਗੀ ਜਾਨ ਲਵਾਉਂਦੀਆਂ। ਉਹ ਤੋਂ ਬਾਅਦ ਠੀਕ ਆ, ਸਮੂਥ ਆ, ਕਦੀ ਚੜ੍ਹ ਗਏ ਕਦੀ ਉਤਰ ਗਏ, ਕਦੀ ਚੜ੍ਹ ਗਏ ਤੇ ਕਦੀ ਉਤਰ ਗਏ। ਫਿਰ ਵੀ ਕੁੱਲ ਮਿਲਾ ਕੇ ਚੰਗਾ ਦਮਖਮ ਪਰਖਿਆ ਜਾਂਦਾ ਜਦੋਂ ਬੰਦਾ ਨਵਾਂ ਨਵਾਂ ਆਉਂਦਾ ਇਹਨਾਂ ਟਰੈਕਾਂ ਤੇ। ਜਿੱਦਾਂ ਹੀ ਪਿਛਲਾ ਮੋੜ ਮੁੜਿਆ, ਵਿਊ ਬਿਲਕੁਲ ਚੇਂਜ ਹੋ ਗਿਆ। ਸਾਹਮਣੇ ਅਸਮਾਨ ਦੇ ਵਿੱਚ ਉੱਡ ਰਿਹਾ ਪੰਛੀ, ਉਹ ਤੋਂ ਪਿੱਛੇ ਇੱਕ ਮੈਦਾਨ, ਉਹ ਤੋਂ ਪਿੱਛੇ ਦਿਖ ਰਹੀਆਂ ਬਰਫ਼ ਦੇ ਨਾਲ ਲੱਦੀਆਂ ਚੋਟੀਆਂ, ਤੇ ਉਹ ਤੋਂ ਉੱਪਰ ਦੁੱਧ ਚਿੱਟੇ ਬੱਦਲ ਤੇ ਨੀਲਾ ਅਸਮਾਨ। ਵਿਊ ਬਹੁਤ ਸ਼ਾਨਦਾਰ ਆ। ਚੜ੍ਹਾਈ ਇਹ ਤੋਂ ਅੱਗੇ ਸਿੱਧੀ ਆ। ਫਿਲਹਾਲ ਇੱਕ ਵਾਰ ਉਤਰਾਂਗੇ ਥੱਲੇ ਤੇ ਉਹ ਸਾਹਮਣੇ ਦਿਖ ਰਹੀਆਂ ਪਗਡੰਡੀਆਂ ਦੇ ਉੱਪਰ ਦੁਬਾਰਾ ਫੇਰ ਚੜਾਂਗੇ। ਜਿਹੜੀ ਨਦੀ ਦੇ ਨਾਲ ਨਾਲ ਆਪਾਂ ਆ ਰਹੇ ਸੀ, ਡੂੰਘੀ ਖੱਡ ਦੇ ਵਿੱਚ ਵਗ ਰਹੀ ਸੀ ਨਦੀ, ਇੱਥੋਂ ਉਹਦੇ ਥੋੜੇ ਜਿਹੇ ਵਧੀਆ ਤਰੀਕੇ ਦੇ ਨਾਲ ਦਰਸ਼ਨ ਦੀਦਾਰੇ ਹੋਏ ਆ। ਖੂਬਸੂਰਤ ਪੱਥਰਾਂ ਵਾਲਾ ਖੂਬਸੂਰਤ Trek. ਤੇ ਪਹਾੜਾਂ ਦੇ ਵਿੱਚ ਅਕਸਰ ਇਦਾਂ ਹੀ ਹੁੰਦਾ ਹੈ, ਇੱਕ ਮੋੜ ਮੁੜਦਿਆਂ ਹੀ ਵਿਊ ਬਦਲ ਜਾਂਦਾ ਹੈ, ਨਜ਼ਾਰੇ ਬਦਲ ਜਾਂਦੇ ਆ, ਮੌਸਮ ਬਦਲ ਜਾਂਦਾ ਹੈ, ਦ੍ਰਿਸ਼ ਬਦਲ ਜਾਂਦਾ ਹੈ, ਪਹਾੜਾਂ ਦੇ ਰੰਗ ਬਦਲ ਜਾਂਦੇ ਆ, ਹਵਾਵਾਂ ਵੀ ਬਦਲ ਜਾਂਦੀਆਂ। ਹਵਾ ਬਹੁਤ ਤੇਜ਼ ਹੋ ਗਈ ਆ ਤੇ ਸ਼ੀਤ ਲੱਗ ਰਹੀ, ਪੂਰੀ ਠੰਡ ਲੱਗ ਰਹੀ ਆ। ਪਹਾੜਾਂ ਦੀਆਂ ਵੱਖੀਆਂ ਚੋਂ ਬੂੰਦ ਬੂੰਦ ਕਰਕੇ ਨਿਕਲਦਾ ਪਾਣੀ ਕਦੋਂ ਇਹਨਾਂ ਨਾਲਿਆਂ 'ਚ ਤੇ ਫਿਰ ਨਦੀਆਂ 'ਚ ਤਬਦੀਲ ਹੋ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਦੁੱਧ ਚਿੱਟੀ ਨਦੀ ਥੱਲੇ ਵਗ ਰਹੀ ਆ ਤੇ ਸਾਹਮਣੇ ਵਾਲੇ ਪਹਾੜ ਦੇ ਉੱਪਰ ਪੈ ਰਹੀ ਆ ਧੁੱਪ। ਵਿਊ ਇੱਥੋਂ ਬਹੁਤ ਸੋਹਣਾ ਹੈ ਤੇ ਜਿੱਦਾਂ ਹੀ ਆਪਾਂ ਆਹ ਮੋੜ ਮੁੜਾਂਗੇ, ਆਪਾਂ ਨੂੰ ਅਗਲੇ Trek ਦੀ ਸਿੱਧੀ ਚੜ੍ਹਾਈ ਦਿਖੂਗੀ। ਕਦੇ ਧੁੱਪ ਤੇ ਕਦੇ ਛਾਂ, ਕੁਦਰਤ ਦੇ ਬਦਲਦੇ ਰੰਗ, ਤੇ ਸਾਹਮਣੇ ਦਿਖ ਰਹੀ ਸਿੱਧੀ ਖੜੀ ਚੜ੍ਹਾਈ।
ਇੱਕ ਹੋਰ ਝਰਨਾ ਪਾਸ ਦੇ ਰਾਹ ਦੇ ਵਿੱਚ ਤੇ ਬਣਿਆ ਹੋਇਆ ਲੱਕੜ ਦਾ ਪੁਲ। Good source of protein and ਉੱਨ। Altitude ਹੈਗਾ ਆਪਣਾ ਉਨੱਤੀ ਸੌ ਤੀਹ ਮੀਟਰ ਤੇ ਇਹਨਾਂ ਰਸਤਿਆਂ ਤੋਂ ਚੱਲ ਕੇ ਆਪਾਂ ਆਏ ਆ। ਧੁੰਦ ਥੋੜੀ ਥੋੜੀ ਪੈਣੀ ਸ਼ੁਰੂ ਹੋ ਗਈ ਆ। ਧੁੰਦ ਨਾ ਪਵੇ ਤੇ ਵਿਊ ਵਧੀਆ ਦਿਖਦੇ ਰਹਿਣ। ਬਾਕੀ ਦੇਖੋ ਮੌਸਮ ਨੇ ਕੀ ਮਜਾਜ ਲੈਣਾ। ਦੁਕਾਨ ਬਣਾਉਣ ਲਈ ਪੱਥਰ ਜਾ ਰਹੇ ਆ ਥੱਲੇ ਤੋਂ ਉੱਪਰ। ਇਹ ਰਸਤਾ ਬਣਾਉਣ ਦੇ ਵੀ ਕੰਮ ਆਉਣਗੇ ਤੇ ਸ਼ੈੱਡ ਵੀ ਬਣੂਗਾ ਇਹਦੇ ਨਾਲ ਐਦਾਂ ਦਾ। ਉਹ ਦੂਰ ਥੱਲੇ ਦਿਖ ਦਿਖ ਰਹੀ ਪਗਡੰਡੀ ਤੋਂ ਆਪਾਂ ਆਏ ਆ ਤੇ ਵਿਊ ਇੱਥੇ ਆ ਕੇ ਖੁੱਲ ਜਾਂਦਾ ਹੈ ਤੇ ਪੂਰਾ ਨਜ਼ਾਰਾ ਜਿਹੜਾ ਘਾਟੀ ਦਾ ਹੈ ਉਹ ਕੁਛ ਐਦਾਂ ਦਾ ਬਣਦਾ ਹੈ। ਸਾਹਮਣੇ ਵਾਲੇ ਪਹਾੜ ਦੀ ਉਚਾਈ ਜ਼ਿਆਦਾ ਹੈ ਤੇ ਇਹ ਲੋਟ ਆਉਂਦਾ ਨਹੀਂ ਕੈਮਰੇ 'ਚ। ਆਹ ਬਣ ਰਿਹਾ ਝਾਕਾ ਤੇ ਇਹ ਜਾ ਰਿਹਾ ਇਸ ਪਹਾੜ ਦੇ ਉੱਪਰ ਨੂੰ Trek.
ਜੰਮੀ ਹੋਈ ਬਰਫ਼ ਤੇ ਗਿੱਲੇ ਸੁੱਕੇ ਰਾਹ। ਪਿੰਡ Kugti ਤੋਂ ਛੇ ਸਾਢੇ ਛੇ ਕਿਲੋਮੀਟਰ, ਸਮੁੰਦਰ ਤਲ ਤੋਂ ਉਚਾਈ ਸਵਾ ਦਸ ਹਜ਼ਾਰ ਫੁੱਟ। ਇੱਥੇ ਇੱਕ ਮੰਦਿਰ ਬਣਿਆ ਹੋਇਆ, ਕੇਲੰਗ ਬਜੀਰ ਮੰਦਿਰ। Trek ਪਿੱਛੋਂ ਦਾ ਸਮੂਥ ਹੀ ਆ, ਪਰ Trek ਦਾ ਲਾਸਟ ਵਾਲਾ ਇੱਕ ਕਿਲੋਮੀਟਰ ਜਿਹੜਾ ਉਹ ਕਾਫੀ ਟਫ ਆ। ਸਿੱਧੀ ਚੜ੍ਹਾਈ ਆ, ਰਾਹ ਦੇ ਵਿੱਚ ਕਿਤੇ ਕਿਤੇ ਪਾਣੀ ਬਰਫ਼ ਦੇ ਰੂਪ 'ਚ ਜੰਮਿਆ ਹੋਇਆ ਹੈ ਤੇ ਪੈਰ ਤਿਲਕਦਾ ਹੈ। ਪੰਦਰਾਂ ਕੁ ਦਿਨ ਹੋਰ ਇਹ ਮੰਦਿਰ ਖੁੱਲ੍ਹਾ ਹੈ। ਇਹਦਾ ਫਾਇਦਾ ਸਭ ਤੋਂ ਵੱਡਾ ਕੀ ਆ ਕਿ ਇੱਥੇ ਆਸੇ-ਪਾਸੇ ਕੁਛ ਢਾਬੇ ਹੈਗੇ ਆ। ਉਹਨਾਂ ਢਾਬਿਆਂ ਵਿੱਚ ਜਦੋਂ ਆਪਾਂ Kugti ਵੱਲ ਨੂੰ ਜਾਂਦੇ ਹਾਂ, Kugti pass ਨੂੰ, ਤੇ ਰਹਿਣ ਦਾ ਇੰਤਜ਼ਾਮ ਹੈਗਾ ਹੈ। ਮਤਲਬ ਕਿ ਜੇ ਤੁਸੀਂ ਦੁਪਹਿਰੋਂ ਬਾਅਦ ਵੀ Kugti ਪਹੁੰਚਦੇ ਹੋ ਤੇ Trek ਸ਼ੁਰੂ ਕਰ ਦਿੰਦੇ ਹੋ, ਤੇ ਤੁਸੀਂ ਸ਼ਾਮ ਤੱਕ ਪਹੁੰਚ ਜਾਂਦੇ ਹੋ ਇੱਥੇ। ਇੱਥੇ ਰਹਿਣ ਤੋਂ ਬਾਅਦ ਜਿਹੜਾ ਅੱਗੇ Trek ਆ ਉਹਦਾ ਕਹਿ ਲਓ ਕਿ ਇੱਕ ਦਿਨ ਜਿਹੜਾ ਘੱਟ ਜਾਂਦਾ, ਇੱਕ ਦਿਨ ਹੋਰ ਈਜ਼ੀ ਹੋ ਜਾਂਦਾ, ਕੈਂਪਿੰਗ ਦਾ ਇੱਕ ਦਿਨ ਘੱਟ ਜਾਂਦਾ ਹੈ। ਤੇ ਉਹ ਸਾਹਮਣੇ ਵਾਲੇ ਪਹਾੜਾਂ ਦੇ ਪਿੱਛੇ ਹੈ Kugti pass. ਆਪਾਂ ਇੱਥੇ ਥੋੜ੍ਹੀ ਦੇਰ ਰੁਕਦੇ ਹਾਂ ਤੇ ਉਸ ਤੋਂ ਬਾਅਦ ਚੱਲਾਂਗੇ, ਰੋਟੀ ਪਾਣੀ ਦੇਖਦੇ ਇੱਥੇ ਕੀ ਮਿਲਦਾ ਢਾਬਿਆਂ ਦੇ ਉੱਤੋਂ, ਫਿਰ ਅੱਗੇ ਨੂੰ ਜਾਂਦੇ ਹਾਂ, ਅਗਲੇ ਵਿਊ ਲੈਂਦੇ ਹਾਂ। ਮੰਦਰ ਤੇ ਅੰਦਰ ਲੱਗੀਆਂ ਹੋਈਆਂ ਸੈਂਕੜੇ ਘੰਟੀਆਂ, ਲੱਕੜ ਦੀ ਬਿਲਡਿੰਗ ਤੇ ਲੱਕੜ ਦੀ ਛੱਤ, ਲੱਕੜ ਦਾ ਹੀ ਫਰਸ਼। ਮਾਹੌਲ ਬਹੁਤ ਖੂਬਸੂਰਤ ਆ। ਇੱਕ ਸੂਜੀ ਦਾ ਕੜਾਹ ਤੇ ਦੂਜਾ ਕੀ ਆ?
ਇਹ ਰੋਟ ਬਣਦਾ, ਇਹ ਲਗਾਇਆ ਨਾ ਲਗਾਨ।
ਅੱਛਾ ਅੱਛਾ, ਭਾਜੀ ਨੇ ਚੜਾਇਆ ਹੈ ਨਾ ਪ੍ਰਸ਼ਾਦ ਰੋਟ ਦਾ।
ਇਹ ਰੋਟ ਛੱਡਦੇ ਇੱਥੇ।
ਠੀਕ ਹੈ,
ਹੋਰ ਚੜਦੇ ਸਰ ਇਹ ਵੀ ਰੋਟ ਦੇ।
ਚਲੋ। ਇਹ ਲੰਗਰ ਦਾ ਸਮਾਨ ਦੱਸ ਰਿਹਾ ਹੈ ਕਿ ਇੱਥੇ ਬਹੁਤ ਵੱਡਾ ਲੰਗਰ ਲੱਗਦਾ ਹੋਊਗਾ, ਹਨਾ? ਤਕਰੀਬਨ ਸਾਢੇ ਦਸ ਹਜ਼ਾਰ ਫੁੱਟ ਦੀ ਉਚਾਈ ਤੇ ਇੱਕ ਹੋਰ ਖੁੱਲ੍ਹੇ ਦੇ ਵਿੱਚ, ਖੁੱਲ੍ਹੇ ਅਸਮਾਨ ਦੇ ਥੱਲੇ ਮੰਦਰ। ਤੇ ਇੱਧਰ ਅੱਗੇ ਜਾ ਰਿਹਾ Trek Kugti pass ਨੂੰ। ਸਾਹਮਣੇ ਸ਼ਾਨਦਾਰ ਝਰਨੇ, ਪਿਘਲ ਰਹੇ ਗਲੇਸ਼ੀਅਰ ਤੇ Kugti pass ਦਾ Trek. ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਨੂੰ, ਦੇਖਦੇ ਹਾਂ ਅੱਗੇ ਕੀ ਮਾਹੌਲ ਆ।
ਮੰਦਰ ਤੋਂ ਬਾਅਦ Trek ਇੱਕ ਛੋਟੀ ਜਿਹੀ ਡੰਡੀ 'ਚ ਬਦਲ ਜਾਂਦਾ ਹੈ। ਹਵਾ ਬਹੁਤ ਤੇਜ਼ ਵਗ ਰਹੀ ਇੱਥੇ ਤੇ ਅਸਮਾਨ ਦੇ ਵਿੱਚ ਉੱਡਦੇ ਛੋਟੇ ਛੋਟੇ ਪੰਛੀ। ਸਿੱਧੀ ਚੜ੍ਹਾਈ ਤੇ ਘੱਟ ਆਕਸੀਜਨ, ਸਾਹਮਣੇ ਬਰਫ਼ ਲੱਦੇ ਪਹਾੜ ਤੇ ਧੌਂਸੇ ਵਾਂਗੂ ਵੱਜਦੀ ਧੜਕਣ ਤੇ ਚੜ੍ਹਦੇ ਸਾਹ। ਕੀ ਬਾਤ ਹੈ। ਸਾਹਮਣੇ Kugti pass ਦੇ ਪਹਾੜ ਤੇ ਇਹਨਾਂ ਦੇ ਪਰਲੇ ਪਾਸੇ Lahaul ਘਾਟੀ। ਅਸਮਾਨ 'ਚ ਉੱਡਦੇ ਸੈਂਕੜੇ ਪੰਛੀ, ਲਾਲ ਰੰਗ ਦੀ ਸੰਤਰੀ ਰੰਗ ਦੀ ਚੁੰਝ ਆ ਇਹਦੀ, ਉਦਾਂ ਦੇ ਹੀ ਪੈਰ। ਕਦੀ ਦੇਖਣ ਤੋਂ ਕਾਂ ਲੱਗਦਾ ਤੇ ਕਦੀ ਕਬੂਤਰ ਲੱਗਦਾ। ਚਮਕਦਾਰ ਖੰਭ, ਪਤਾ ਨਹੀਂ ਕਿਹੜਾ ਪੰਛੀ ਹੈ। ਸਾਹਮਣੇ ਦਿਖਦਾ ਸ਼ਾਨਦਾਰ ਗਲੇਸ਼ੀਅਰ ਤੇ ਇੰਨੇ ਹੀ ਪਹਾੜਾਂ ਦੇ ਉੱਤੇ ਕਿਤੇ Kugti pass. Trek ਲਗਭਗ ਲਗਭਗ ਇੱਥੇ ਆ ਕੇ ਗਾਇਬ ਹੋ ਜਾਂਦਾ ਹੈ ਤੇ ਆਸੇ-ਪਾਸੇ ਦਾ ਨਜ਼ਾਰਾ ਹੈ ਕੁਛ ਇੱਦਾਂ ਦਾ। ਸ਼ਿਕਾਰ ਦੀ ਤਾਕ ਦੇ ਵਿੱਚ ਉੱਡਦਾ ਜਨੌਰ ਪਹਾੜ ਦੇ ਓਹਲੇ ਹੋ ਗਿਆ। ਆਪਾਂ ਇਸ ਟਾਈਮ ਖੜੇ ਆ Chamba ਘਾਟੀ ਦੇ ਅਖੀਰਲੇ ਪਿੰਡ Kugti ਤੋਂ ਸੱਤ ਕਿਲੋਮੀਟਰ ਦਾ Trek ਕਰਕੇ ਇਸ ਸੋਹਣੇ ਪੁਆਇੰਟ ਦੇ ਉੱਤੇ, ਤੇ ਸਾਹਮਣੇ ਜਿਹੜਾ ਪਹਾੜ ਦਿਖ ਰਿਹਾ ਹੈ ਇਸੇ ਪਹਾੜ ਦੇ ਨਾਲ ਹੀ ਹੈ Kugti pass ਤੇ ਇਸ ਪਹਾੜ ਦੇ ਪਿਛਲੇ ਪਾਸੇ ਹੈ Lahaul ਘਾਟੀ। ਸੋ ਚੰਬੇ ਤੋਂ Lahaul ਘਾਟੀ ਦਾ ਇਹ ਸਫ਼ਰ ਇਹਨਾਂ ਦਿਨਾਂ 'ਚ ਬੰਦ ਆ, ਫਿਰ ਕਿਤੇ ਇਹ ਸਫ਼ਰ ਕਰਾਂਗੇ ਤੇ Chamba ਘਾਟੀ ਕ੍ਰਾਸ ਕਰਕੇ ਉਤਰਾਂਗੇ ਪਰਲੇ ਪਾਸੇ Lahaul ਘਾਟੀ ਦੇ ਵਿੱਚ।
तक ये इस स्तर तक रह जाती है।
ठीक है।
और अब नवंबर में फिर से यहाँ बर्फ गिर जाएगी और यहाँ तो बीस पच्चीस फुट बर्फ गिर जाती है और धीरे धीरे पिघलती है। और जो नीचे है ये रिजर्व है, ये कभी पिघलती नहीं है, ये नीलम बन चुकी है। ये आप पर अब ये बर्फ नहीं रह रह गई, बल्कि ये नीलम बन चुकी है और यहाँ नीलम प्राप्त भी होता है, लेकिन यहाँ पे जाना और काम करना बहुत दुर्लभ है।
ठीक है। ठीक है। अच्छा जी।
Chamba ਘਾਟੀ ਦਾ ਇੱਕੋ ਇੱਕ ਲਾਸਟ ਬਚਿਆ ਹੋਇਆ ਸੇਬ, ਤੇ ਇਹ ਤੋਂ ਬਾਅਦ ਸੇਬ ਦਰਸ਼ਨ ਹੋਣਗੇ ਅਗਲੇ ਸਾਲ। ਓਏ ਹੋਏ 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 ਹੋਏ, ਇੱਕ ਵਾਰ ਫਿਰ ਤੋਂ ਰਾਵਾਂ ਦੇ ਉੱਤੇ ਉਹਨਾਂ ਪਹਾੜਾਂ ਦੇ ਵਿੱਚ ਪਿੰਡ ਦੇ ਪਿਛਲੇ ਪਾਸੇ ਬੜਾ ਸ਼ਾਨਦਾਰ Trek ਕੀਤਾ। ਤਕਰੀਬਨ ਆਉਣ ਜਾਣ ਚੌਦਾਂ ਤੋਂ ਪੰਦਰਾਂ ਕਿਲੋਮੀਟਰ ਸੀ। ਨਜ਼ਾਰੇ ਬਹੁਤ ਖੂਬਸੂਰਤ ਸੀ, ਪਿੰਡ ਬਹੁਤ ਖੂਬਸੂਰਤ ਆ ਤੇ ਇੱਥੋਂ ਦੇ ਲੋਕ ਬਹੁਤ ਵਧੀਆ। ਮੋਟਰਸਾਈਕਲ ਮੋੜਨ ਵਾਸਤੇ ਜਗ੍ਹਾ ਇੱਥੇ ਘੱਟ ਆ, ਪਰ ਧੀਰਜ ਦੇ ਨਾਲ ਕੰਮ ਸਾਰੇ ਹੋ ਜਾਂਦੇ ਆ। ਲਓ ਜੀ, ਗੁੱਡ ਬਾਏ ਟੂ Kugti. ਆਵਾਂਗੇ ਅਗਲੀ ਵਾਰ ਫੇਰ ਜਲਦ। ਲਓ ਜੀ, ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਗਏ ਆ ਆਪਾਂ ਨੂੰ ਮੋਟਰਸਾਈਕਲ ਤੇ ਘੁੰਮਦਿਆਂ ਨੂੰ। ਆਹ ਇੱਕ ਸੜਕ ਰਹਿੰਦੀ ਸੀ ਹੁਣ ਤੱਕ ਜਿਹਨੂੰ ਇੱਕ ਵਾਰ ਵੀ ਨਹੀਂ ਸੀ ਛੂਹਿਆ। ਸੋ ਅੱਜ ਆਪਣੀ ਇਸ ਸੜਕ ਦੇ ਉੱਤੇ ਵੀ ਟਿੱਕ ਲੱਗ ਗਈ ਆ। ਟਾਈਮ ਲਾਈਨ ਦੇ ਵਿੱਚ ਇੱਕ ਹੋਰ ਡੈਸਟੀਨੇਸ਼ਨ, ਇੱਕ ਹੋਰ ਰਸਤਾ ਜੁੜ ਗਿਆ।